ਗੁਰੂ ਗੋਬਿੰਦ ਸਿੰਘ ਜੀ ਭਾਗ ਤੀਜਾ। ਗੁਰੂ ਗੋਬਿੰਦ ਸਿੰਘ ਜੀ ਸਭ ਤੋਂ ਵੱਡਾ ਦਾਨਵੀਰ ਕੌਣ ਹੋ ਸਕਦਾ ਹੈ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਭੇਟ ਚੜ੍ਹਾ ਦਿੱਤਾ ਸਿਰਫ਼ ਜ਼ਬਰ ਤੇ ਜ਼ੁਲਮ ਨੂੰ ਰੋਕਣ ਲਈ, ਉਹ ਵੀ ਆਪਣੇ 'ਤੇ ਨਹੀਂ ਬਲਕਿ ਦੂਜਿਆਂ ਦੇ ਧਰਮ ਦੀ ਖਾਤਰ, ਮਜ਼ਲੂਮਾਂ ਦੀ ਖਾਤਰ, ਉਹਨਾਂ ਦੀ ਖੁਸ਼ੀ ਤੇ ਸੁੱਖ ਦੀ ਖਾਤਰ, ਉਹਨਾਂ ਦੀ ਗੈਰਤਮੰਦ ਜ਼ਿੰਦਗੀ ਦੀ ਖਾਤਰ, ਜਿਸ 'ਤੇ ਉਸ ਵਕਤ ਦੀ ਮੁਗ਼ਲ ਹਕੂਮਤ ਅੰਤਾਂ ਦੇ ਜ਼ੁਲਮ ਢਾਹ ਰਹੀ ਸੀ। ਪੂਰੇ ਹਿੰਦੁਸਤਾਨ ਨੂੰ ਦਾਇਰੇ ਇਸਲਾਮ ਵਿੱਚ ਲਿਆਉਣ ਲਈ ਜ਼ੋਰ ਜ਼ਬਰਦਸਤੀ ਦੀ ਹੱਦ ਤੱਕ ਪਹੁੰਚ ਚੁੱਕੀ ਸੀ। 9 ਸਾਲ ਦੀ ਉਮਰ ਵਿੱਚ ਹਿੰਦੂਆਂ ਦੀ ਧੋਤੀ, ਬੋਦੀ ਤੇ ਜੰਝੂ ਦੀ ਰੱਖਿਆ ਕਰਨ ਲਈ ਆਪਣੇ ਪਿਤਾ ਨੂੰ ਸ਼ਹੀਦ ਕਰਾਇਆ। ਦੋ ਬੱਚੇ ਆਪਣੇ ਹੱਥੀਂ ਤਿਆਰ ਕਰਕੇ ਜੰਗ ਵਿੱਚ ਤੋਰੇ, 10 ਲੱਖ ਦੀ ਫੌਜ ਨਾਲ ਮੁਕਾਬਲਾ ਕਰਨ ਲਈ, ਜਿਸ ਵਿੱਚ ਉਹਨਾਂ ਦੀ ਸ਼ਹੀਦੀ ਪੱਕੀ ਸੀ। ਪਤਾ ਸੀ ਕਿ ਇਹਨਾਂ ਨੇ ਮੁੜ ਕੇ ਨਹੀਂ ਆਉਣਾ। ਦੋ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਲੀਹਾਂ 'ਤੇ ਤੋਰਿਆ ਕਿ ਇਤਨੇ ਲਾਲਚਾਂ ਦੇ ਬਾਵਜੂਦ ਵੀ ਉਹ ਧਰਮ ਪਿੱਛੇ ਕੁਰਬਾਨ ਹੋ ਗਏ, ਪਰ ਇਸਲਾਮ ਕਬੂਲ ਨਹੀਂ ਕੀਤਾ। ਮਾਤਾ ਗੁਜਰ ਜੀ ਵੀ ਮੁਗ਼ਲ ਹਕੂਮਤ ਦੇ ਇਹਨਾਂ ਜ਼ੁਲਮਾਂ ਦੀ ਭੇਟ ਚੜ੍ਹੇ। ਕੋਈ ਇਹੋ ਜਿਹਾ ਇਤਿਹਾਸ ਵਿੱਚ ਦਾਨਵੀਰ ਪੈਦਾ ਨਹੀਂ ਹੋਇਆ ਹੈ। ਮਹਾਨ ਆਗੂ। ਗੁਰੂ ਸਾਹਿਬ ਕਿਸੇ ਇੱਕ ਕੌਮ, ਦੇਸ਼ ਜਾਂ ਮਜ਼ਹਬ ਦਾ ਨਹੀਂ, ਬਲਕਿ ਸਭ ਦਾ ਭਲਾ ਮੰਗਣ ਵਾਲੇ ਇੱਕ ਮਹਾਨ ਆਗੂ ਸੀ। ਉਹਨਾਂ ਨੇ ਕੌਮ ਪ੍ਰਸਤੀ ਨੂੰ ਧਰਮ ਬਣਾ ਦਿੱਤਾ, ਇਹ ਕਹਿਣਾ ਬਹੁਤ ਗਲਤ ਹੈ। ਇੱਕ ਵਾਰੀ ਬੜੌਦਾ ਵਿੱਚ ਲੱਖਾਂ ਦੇ ਇਕੱਠ ਵਿੱਚ ਮਹਾਤਮਾ ਗਾਂਧੀ ਨੇ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਇੱਕ ਭੁੱਲੜ ਰਹਿਬਰ ਹੈ। ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲਈ, ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਪਾਂ ਅੱਗੇ ਲੈ ਆਏ, ਗਲੇ ਵਿੱਚ ਮਾਲਾ ਪਹਿਨਾਣੀ ਸੀ, ਕਿਰਪਾਨਾਂ ਦੇ ਖੰਡੇ ਪਹਿਨਾ ਛੱਡੇ। ਜਦ ਗਾਂਧੀ ਦੀ ਇਹ ਗੱਲ ਪ੍ਰੋਫੈਸਰ ਗੰਗਾ ਸਿੰਘ ਤੱਕ ਪਹੁੰਚੀ ਤਾਂ ਉਹ ਸਿੱਧਾ ਹੀ ਅਹਿਮਦਾਬਾਦ ਸਾਬਰਮਤੀ ਦੇ ਆਸ਼ਰਮ ਚਲੇ ਗਏ। ਗਾਂਧੀ ਨੂੰ ਮਿਲੇ ਤੇ ਕਿਹਾ, ਤੁਸੀਂ ਹਰ ਥਾਂ 'ਤੇ ਕਹਿੰਦੇ ਹੋ ਕਿ ਗੀਤਾ ਮੇਰੀ ਮਾਂ ਹੈ, ਇਹ ਮਾਂ ਹੈ ਤੁਹਾਡੀ? ਗਾਂਧੀ ਨੇ ਕਿਹਾ ਕਿ ਹਾਂ, ਮੈਂ ਹਰ ਰੋਜ਼ ਇਹਨਾਂ ਤੋਂ ਹੀ ਪ੍ਰੇਰਣਾ ਲੈਂਦਾ ਹਾਂ। ਗੰਗਾ ਸਿੰਘ ਨੇ ਕਿਹਾ, ਮੈਂ ਗੀਤਾ ਨੂੰ ਇੱਕ ਪਵਿੱਤਰ ਗ੍ਰੰਥ ਸਮਝਦਾ ਹਾਂ ਤੇ ਤੁਹਾਡੀ ਇਸ ਨੂੰ ਮਾਂ ਕਹਿਣ ਦੀ ਵੀ ਕਦਰ ਕਰਦਾ ਹਾਂ, ਪਰ ਤੁਸੀਂ ਦੱਸੋ ਗੀਤਾ ਕਿੱਥੇ ਉਚਾਰੀ ਗਈ ਸੀ? ਗਾਂਧੀ ਕੁਝ ਸਮਝ ਤੇ ਗਿਆ, ਪਰ ਵਾਦ ਵਿਵਾਦ ਵਿੱਚ ਨਹੀਂ ਸੀ ਪੈਣਾ ਚਾਹੁੰਦਾ। ਗੰਗਾ ਸਿੰਘ ਕਦੇ ਚੁੱਪ ਰਹਿਣ ਵਾਲਾ ਨਹੀਂ ਸੀ, ਬੋਲਿਆ, ਇਹ ਕੁਰੂਕਸ਼ੇਤਰ ਦੇ ਲੜਾਈ ਦੇ ਮੈਦਾਨ ਵਿੱਚ ਉਚਾਰੀ ਗਈ ਸੀ, ਬਲਕਿ ਲੜਾਈ ਹੀ ਗੀਤਾ ਦੇ ਉਪਦੇਸ਼ ਕਰਕੇ ਹੋਈ ਸੀ। ਜਦੋਂ ਅਰਜੁਨ ਨੇ ਹਥਿਆਰ ਸੁੱਟ ਦਿੱਤੇ ਇਹ ਕਹਿ ਕੇ ਕਿ ਮੈਂ ਕਿਸ ਨਾਲ ਲੜ ਰਿਹਾ ਹਾਂ, ਦੁਰਯੋਧਨ ਮੇਰਾ ਭਰਾ ਹੈ, ਭੀਸ਼ਮ ਪਿਤਾਮਾ ਮੇਰੇ ਵੱਡੇ ਹਨ ਤੇ ਦਰੋਣਾਚਾਰਿਆ ਮੇਰੇ ਗੁਰੂ, ਮੈਂ ਉਹਨਾਂ ਦੇ ਖਿਲਾਫ਼ ਤਲਵਾਰ ਕਿਸ ਤਰ੍ਹਾਂ ਚੁੱਕ ਸਕਦਾ ਹਾਂ? ਤਾਂ ਕ੍ਰਿਸ਼ਨ ਜੀ ਦਾ ਉਪਦੇਸ਼ ਸੀ ਕਿ ਜਦੋਂ ਕੋਈ ਆਪਣੇ ਸਰੀਰ 'ਤੇ ਫੋੜਾ ਹੋ ਜਾਏ ਤਾਂ ਉਸ ਨੂੰ ਚੀਰਨਾ ਪੈਂਦਾ ਹੈ, ਇਸ ਵਿੱਚ ਕੋਈ ਪਾਪ ਨਹੀਂ। ਅਰਜੁਨ ਨੇ ਤਲਵਾਰ ਚੁੱਕੀ, ਲੜਾਈ ਸ਼ੁਰੂ ਹੋਈ, ਜਿਸ ਵਿੱਚ ਲੱਖਾਂ ਲੋਕ ਮਾਰੇ ਗਏ। ਗਾਂਧੀ ਕੋਲ ਕੋਈ ਜਵਾਬ ਨਹੀਂ ਸੀ, ਕਹਿਣ ਲੱਗਾ, ਇਹ ਤਾਂ ਮਨ ਦੀ ਲੜਾਈ ਸੀ। ਤਾਂ ਗੰਗਾ ਸਿੰਘ ਨੇ ਕਿਹਾ ਕਿ ਤਾਂ ਇਹ ਵੀ ਕਹਿ ਦਿਓ ਕਿ ਅਸਲ ਕ੍ਰਿਸ਼ਨ ਕੋਈ ਨਹੀਂ ਸੀ, ਇਹ ਵੀ ਮਨ ਦਾ ਹੀ ਕ੍ਰਿਸ਼ਨ ਸੀ। ਗਾਂਧੀ ਨਿਰੁੱਤਰ ਹੋ ਗਿਆ।
ਭਰੀ ਸਭਾ ਵਿੱਚ ਉਸ ਨੇ ਮਾਫ਼ੀ ਮੰਗੀ। ਗੋਕਲ ਚੰਦ ਨਾਰੰਗ ਲਿਖਦੇ ਹਨ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕੰਮ ਸ਼ੁਰੂ ਕੀਤਾ, ਉਸ ਵਕਤ ਪੰਜਾਬ ਵਿੱਚ ਹਿੰਦੂ ਨਾਮ ਵਰਗੀ ਕੋਈ ਚੀਜ਼ ਨਹੀਂ ਸੀ, ਨਾ ਹੀ ਕੋਈ ਉੱਘੀ ਸ਼ਕਤੀ ਸੀ ਜੋ ਜ਼ਾਲਮ ਸ਼ਾਸਕਾਂ ਨੂੰ ਵੰਗਾਰ ਸਕਦੀ ਸੀ। 1008 ਈਸਵੀ ਵਿੱਚ ਰਾਜਾ ਅਨੰਗਪਾਲ ਦੀ ਹਾਰ ਮਗਰੋਂ ਦੇਸ਼ ਨੇ ਕੋਈ ਵੀ ਅਜਿਹਾ ਆਗੂ ਨਹੀਂ ਪੈਦਾ ਕੀਤਾ ਜੋ ਮੁਗ਼ਲ ਹਕੂਮਤ ਨਾਲ ਟੱਕਰ ਲੈ ਸਕੇ, ਆਜ਼ਾਦ ਕਰਾ ਸਕੇ। ਬੇਸ਼ੱਕ ਰਾਣਾ ਸਾਂਗਾ, ਹੇਮੂ, ਨਾਰਨੌਲ ਦੇ ਸਤਨਾਮੀਆਂ ਜਾਂ ਮਥੁਰਾ ਦੇ ਗੋਕਲਾਂ ਨੇ ਇਹਨਾਂ ਵਾਸਤੇ ਗੰਭੀਰ ਪਰੇਸ਼ਾਨੀਆਂ ਜ਼ਰੂਰ ਖੜ੍ਹੀਆਂ ਕੀਤੀਆਂ, ਪਰ ਉਹ ਵੀ ਦੇਸ਼ ਵਾਸੀਆਂ ਵਿੱਚ ਕੌਮੀ ਜਜ਼ਬਾ ਪੈਦਾ ਕਰਨ ਵਿੱਚ ਸਫਲ ਨਹੀਂ ਹੋ ਸਕੇ। ਸ਼ਿਵਾ ਜੀ ਨੇ ਬਹੁਤ ਸਾਰੀਆਂ ਲੜਾਈਆਂ ਰਾਜਸੀ ਨਿਸ਼ਾਨੇ ਨੂੰ ਮੁੱਖ ਰੱਖ ਕੇ ਲੜੀਆਂ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਦਾ ਨਿਸ਼ਾਨਾ ਕੌਮ ਪ੍ਰਸਤੀ ਨੂੰ ਲੋਕਾਂ ਦਾ ਧਰਮ ਬਚਾਉਣਾ ਸੀ, ਜਿਸ ਲਈ ਉਹਨਾਂ ਨੇ ਅਨੇਕਾਂ ਕੁਰਬਾਨੀਆਂ ਦਿੱਤੀਆਂ। ਕਾਜ਼ੀ ਨੂਰ ਮੁਹੰਮਦ, ਜੋ ਕਿ ਇੱਕ ਮੁਤਸੱਵੀ ਤੇ ਬਦਜ਼ੁਬਾਨ ਲਿਖਾਰੀ ਸੀ, ਸਿੱਖਾਂ ਦੀ ਤਾਰੀਫ਼ ਕਰੇ ਬਿਨਾਂ ਨਹੀਂ ਰਹਿ ਸਕਿਆ। ਕਹਿੰਦਾ ਹੈ, ਸਿੱਖਾਂ ਵਿੱਚ ਕੋਈ ਜਨਾਹੀ ਜਾਂ ਜ਼ੋਰ ਨਹੀਂ। ਔਰਤ ਭਾਵੇਂ ਰਾਣੀ ਹੋਵੇ ਜਾਂ ਗੋਲੀ, ਬੁੱਢੀ ਹੋਵੇ ਜਾਂ ਜਵਾਨ, ਸਿੱਖ ਉਸ ਵੱਲ ਬਦ ਨਜ਼ਰ ਨਾਲ ਨਹੀਂ ਵੇਖ ਸਕਦਾ। ਜਦੋਂ ਉਸ ਨੇ ਸ਼ਾਹ ਦੁਰਾਨੀ ਤੇ ਸਿੱਖਾਂ ਦੀ ਲੜਾਈ ਆਪਣੀ ਅੱਖੀਂ ਵੇਖੀ ਤਾਂ ਸਿੱਖਾਂ ਦੇ ਉੱਚੇ ਆਚਰਣ ਦੀ ਤਾਰੀਫ਼ ਕਰੇ ਬਿਨਾਂ ਨਹੀਂ ਰਹਿ ਸਕਿਆ। ਮੁਸਲਮਾਨ ਸਿੱਖਾਂ ਨੂੰ ਕੁੱਤੇ ਕਹਿ ਕੇ ਬੁਲਾਉਂਦੇ ਸੀ। ਉਸ ਨੇ ਲਿਖਿਆ, ਇਹਨਾਂ ਨੂੰ ਸੱਗ ਨਾ ਕਹੋ। ਇਹ ਮੈਦਾਨੇ ਜੰਗ ਵਿੱਚ ਸ਼ੇਰਾਂ ਵਾਂਗੂੰ ਲੜਦੇ ਨੇ ਤੇ ਅਮਨ ਦੇ ਮੈਦਾਨ ਵਿੱਚ ਹਾਤਮ ਤਾਈ ਨੂੰ ਵੀ ਮਾਤ ਕਰ ਦਿੰਦੇ ਨੇ। ਗੁਰੂ ਸਾਹਿਬ ਨੇ ਲੜਾਈ ਦੇ ਮੈਦਾਨ ਵਿੱਚ ਵੀ ਉੱਚੇ ਮਿਆਰ ਕਾਇਮ ਕੀਤੇ, ਜਿਸ ਦੇ ਸਦਕੇ ਆਉਣ ਵਾਲੀ 18ਵੀਂ ਸਦੀ ਵਿੱਚ ਸਿੰਘਾਂ ਦੇ ਆਚਰਣ ਨੇ ਸਿਖਰਾਂ ਨੂੰ ਛੋਹਿਆ। ਨੂਰ ਮੁਹੰਮਦ ਲਿਖਦਾ ਹੈ ਕਿ ਸਿੱਖ ਆਪ ਕਦੀ ਹਮਲਾਵਰ ਨਹੀਂ ਹੋਏ, ਪਰ ਹੋਰਾਂ ਦੇ ਕੀਤੇ ਹਮਲੇ ਦਾ ਮੂੰਹ ਤੋੜ ਜਵਾਬ ਦਿੰਦੇ ਹਨ। ਉਹ ਪਹਿਲਾਂ ਵਾਰ ਕਦੇ ਨਹੀਂ ਕਰਦੇ, ਚਾਹੇ ਪਹਿਲਾ ਹੱਲਾ ਦੁਸ਼ਮਣ ਨੇ ਹੀ ਬੋਲਿਆ ਹੋਵੇ। ਉਹ ਨਿਹੱਥੇ, ਕਾਇਰ ਤੇ ਭਗੌੜੇ 'ਤੇ ਵਾਰ ਨਹੀਂ ਕਰਦੇ। ਪਰਾਈ ਇਸਤਰੀ ਵੱਲ ਵੀ ਨਹੀਂ ਝਾਕਦੇ, ਉਸ ਨੂੰ ਮਾਂ, ਭੈਣ ਜਾਂ ਧੀ ਦਾ ਦਰਜਾ ਦਿੰਦੇ ਨੇ। ਉਹ ਝੂਠ ਨਹੀਂ ਬੋਲਦੇ, ਚੋਰਾਂ ਯਾਰਾਂ ਦੀ ਸੰਗਤ ਨਹੀਂ ਕਰਦੇ। ਅੰਗਰੇਜ਼ੀ ਰਾਜ ਵਿੱਚ ਸਿੱਖ ਦੀ ਗਵਾਹੀ ਹੀ ਜੱਜ ਦਾ ਫੈਸਲਾ ਬਣ ਜਾਂਦਾ ਸੀ, ਕਿਉਂਕਿ ਉਹ ਜਾਣਦੇ ਸੀ ਕਿ ਸਿੱਖ ਝੂਠ ਨਹੀਂ ਬੋਲਦਾ। ਉਹ ਨਿਸ਼ਚਿੰਤ ਹੋ ਕੇ ਆਪਣੀ ਮਾਂ, ਧੀ, ਭੈਣ ਨੂੰ ਉਸ ਡਿੱਬੇ ਵਿੱਚ ਬਿਠਾ ਦਿੰਦੇ ਜਿੱਥੇ ਇੱਕ ਵੀ ਸਿੱਖ ਬੈਠਾ ਹੁੰਦਾ। ਇਹ ਆਦਰਸ਼ ਗੁਰੂ ਸਾਹਿਬ ਨੇ ਆਪਣੇ ਸਰਬੰਸ ਵਾਰ ਕੇ ਸਿੱਖਾਂ ਨੂੰ ਦਿੱਤੇ ਨੇ, ਜਿਨ੍ਹਾਂ ਨੂੰ ਅੱਜ ਸੰਭਾਲਣ ਦੀ ਲੋੜ ਹੈ। ਕਹਿੰਦੇ ਹਨ ਕਿ ਨਾਦੋਨ ਦੇ ਮੈਦਾਨੇ ਜੰਗ ਵਿੱਚ ਸਿੱਖ ਹਾਰਨ ਵਾਲੇ ਨਵਾਬ ਦੇ ਮਾਲ ਅਸਬਾਬ ਦੇ ਨਾਲ ਉਸ ਦੀ ਲੜਕੀ ਨੂੰ ਵੀ ਚੁੱਕ ਕੇ ਲੈ ਗਏ। ਡੋਲਾ ਵੇਖ ਕੇ ਗੁਰੂ ਸਾਹਿਬ ਨੇ ਪੁੱਛਿਆ, ਇਸ ਡੋਲੇ 'ਚ ਕੀ ਹੈ? ਸਿੱਖਾਂ ਨੇ ਉੱਤਰ ਦਿੱਤਾ, ਤੁਰਕ ਸਾਡੇ ਘਰ ਦੀਆਂ ਔਰਤਾਂ ਨੂੰ ਲੁੱਟ ਦਾ ਮਾਲ ਸਮਝ ਕੇ ਲੈ ਜਾਂਦੇ ਨੇ, ਤਾਂ ਕੀ ਅਸੀਂ ਉਹਨਾਂ ਤੋਂ ਬਦਲਾ ਨਹੀਂ ਲੈ ਸਕਦੇ? ਸਭ ਸਿੱਖਨ ਪੁੱਛਣ ਗੁਣ ਖਾਣੀ, ਸਗਲ ਤੁਰਕ ਭੋਗੇ ਹਿੰਦਵਾਣੀ। ਸਿੱਖ ਬਦਲਾ ਲਈ ਭਲਾ ਜਣਾਵੇ, ਗੁਰ ਸ਼ਾਸਤਰ ਕਿਉ ਵਰਜ ਹਟਾਵੇ। ਗੁਰੂ ਸਾਹਿਬ ਨੇ ਬਹੁਤ ਗੁੱਸਾ ਕੀਤਾ ਤੇ ਕਹਿਣ ਲੱਗੇ ਕਿ ਅਸੀਂ ਸਿੱਖੀ ਨੂੰ ਉੱਚਾ ਲਿਜਾਣਾ ਹੈ, ਖੰਦਕੇ ਜਿਲਤ ਵਿੱਚ ਨਹੀਂ ਸੁੱਟਣਾ। ਕੋਲ ਗਏ, ਬੱਚੀ ਦੇ ਸਿਰ 'ਤੇ ਹੱਥ ਫੇਰਿਆ, ਕਹਿਣ ਲੱਗੇ, ਡਰ ਨਹੀਂ, ਤੂੰ ਇਹ ਸਮਝ ਆਪਣੇ ਪਿਤਾ ਦੇ ਘਰ ਆਈ ਹੈਂ। ਸਿੱਖਾਂ ਨੂੰ ਹੁਕਮ ਦਿੱਤਾ ਕਿ ਬੱਚੀ ਨੂੰ ਬਾ-ਇੱਜ਼ਤ ਇਸ ਦੇ ਪਿਤਾ ਦੇ ਘਰ ਛੋੜ ਕੇ ਆਓ। ਉਂਝ ਤਾਂ ਸਿੱਖਾਂ ਦਾ ਸਾਰਾ ਇਤਿਹਾਸ ਸ਼ਹੀਦੀਆਂ ਨਾਲ ਭਰਿਆ ਹੈ, ਪਰ 300 ਸਾਲ ਦੇ ਦੌਰਾਨ ਜਿਹੜੇ ਕਹਿਰ ਸਿੱਖਾਂ ਉੱਪਰ ਢਾਹੇ ਗਏ ਸਨ, ਉਹਨਾਂ ਵਿੱਚ ਸਾਕਾ ਚਮਕੌਰ, ਸਾਕਾ ਸਰਹੰਦ, ਛੋਟਾ ਤੇ ਵੱਡਾ ਘੱਲੂਘਾਰਾ ਤੋਂ ਬਾਅਦ 1947 ਤੇ 1984 ਦਾ ਕਤਲੇਆਮ।
ਇਤਿਹਾਸ ਗਵਾਹ ਹੈ ਕਿ ਤਸੀਹੇ ਤੇ ਤਬਾਹੀ ਦੇ ਤੂਫ਼ਾਨਾਂ ਵਿੱਚ ਗੁਜ਼ਰਦਿਆਂ ਵੀ ਸਿੱਖਾਂ ਨੇ ਹਰ ਸਾਲ ਆਪਣੀ ਹਸਤੀ ਨੂੰ ਬਰਕਰਾਰ ਰੱਖਿਆ। ਇਹ ਕਮਾਲ ਗੁਰੂ ਗੋਬਿੰਦ ਸਿੰਘ ਜੀ ਦਾ ਹੀ ਹੈ, ਜਿਨ੍ਹਾਂ ਨੇ ਸਿੱਖੀ ਵਿੱਚ ਆਉਣ ਦੀ ਪਹਿਲੀ ਸ਼ਰਤ ਹੀ ਸੀਸ ਕੁਰਬਾਨ ਕਰਨ ਦੀ ਰੱਖੀ ਸੀ ਤੇ ਹਰ ਮੁਸ਼ਕਲ ਘੜੀ ਵਿੱਚ ਸਿੱਖਾਂ ਨੂੰ ਡੋਲਣ ਨਹੀਂ ਦਿੱਤਾ, ਜਿਸ ਦਾ ਅਸਰ ਸਦੀਆਂ ਤੱਕ ਰਿਹਾ ਤੇ ਅੱਜ ਵੀ ਹੈ। ਉਹਨਾਂ ਨੇ ਆਪ ਵੀ ਕੌਮ ਦੇ ਆਤਮ ਸਨਮਾਨ, ਗਰੀਬਾਂ, ਮਜ਼ਲੂਮਾਂ ਤੇ ਇਨਸਾਫ਼ ਲਈ ਜੂਝਦਿਆਂ ਅਨੇਕਾਂ ਕੁਰਬਾਨੀਆਂ ਦਿੱਤੀਆਂ, ਪਰ ਜੋ ਆਦਰਸ਼ ਨਿਯਤ ਕੀਤੇ, ਉਹਨਾਂ ਤੋਂ ਮੂੰਹ ਨਹੀਂ ਮੋੜਿਆ, ਸਮਝੌਤਾ ਨਹੀਂ ਕੀਤਾ। ਤਾਜੋ ਤਖ਼ਤ ਹੋਵੇ ਜਾਂ ਮਾਛੀਵਾੜੇ ਦੇ ਜੰਗਲ, ਨੰਗੇ ਪੈਰੀਂ, ਭੁੱਖੇ ਭਾਣੇ, ਖੁੱਲ੍ਹੇ ਅਸਮਾਨ ਹੇਠ ਹੋਣ ਜਾਂ ਭਿਆਨਕ ਜੰਗਲਾਂ ਵਿੱਚ ਪੋਹ ਦੀਆਂ ਕਾਲੀਆਂ ਪੋਲੀਆਂ ਠੰਡੀਆਂ ਰਾਤਾਂ ਹੋਣ, ਕੋਈ ਵੀ ਉਹਨਾਂ ਨੂੰ ਝੁਕਾ ਨਹੀਂ ਸਕਿਆ, ਡਰਾ ਨਹੀਂ ਸਕਿਆ, ਚਾਹੇ ਉਹ ਰਾਜਾ ਹੋਵੇ, ਮਹਾਰਾਜਾ ਹੋਵੇ, ਹਾਕਮ ਹਿੰਦੁਸਤਾਨ ਦਾ ਬਾਦਸ਼ਾਹ ਵੀ ਕਿਉਂ ਨਾ ਹੋਵੇ। ਜਦੋਂ ਲੜਾਈਆਂ ਦੀ ਖ਼ਬਰ ਦੱਖਣ ਵਿੱਚ ਔਰੰਗਜ਼ੇਬ ਨੂੰ ਪਹੁੰਚੀ ਤਾਂ ਘਬਰਾ ਕੇ ਉਸ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਚਿੱਠੀ ਲਿਖੀ, "ਮੇਰਾ ਤੇ ਤੁਹਾਡਾ ਇੱਕ ਰੱਬ ਨੂੰ ਮੰਨਣ ਵਾਲਾ ਧਰਮ ਹੈ। ਤੁਹਾਨੂੰ ਮੇਰੇ ਨਾਲ ਸੁਲ੍ਹਾ ਸਫ਼ਾਈ ਨਾਲ ਰਹਿਣਾ ਚਾਹੀਦਾ ਹੈ। ਮੈਨੂੰ ਇੱਕ ਬਾਦਸ਼ਾਹੀ ਰੱਬ ਨੇ ਦਿੱਤੀ ਹੈ, ਤੁਹਾਨੂੰ ਮੇਰਾ ਹੁਕਮ ਮੰਨਣਾ ਚਾਹੀਦਾ ਹੈ। ਲੜਾਈ ਝਗੜੇ ਨਹੀਂ ਕਰਨੇ ਚਾਹੀਦੇ।" ਗੁਰੂ ਸਾਹਿਬ ਨੇ ਜਵਾਬ ਦਿੱਤਾ, "ਜਿਸ ਰੱਬ ਨੇ ਤੈਨੂੰ ਬਾਦਸ਼ਾਹੀ ਦਿੱਤੀ ਹੈ, ਉਸੇ ਰੱਬ ਨੇ ਮੈਨੂੰ ਸੰਸਾਰ 'ਚ ਭੇਜਿਆ ਹੈ। ਤੈਨੂੰ ਉਸ ਨੇ ਇਨਸਾਫ਼ ਤੇ ਪਰਜਾ ਦੇ ਹਿੱਤ ਵਾਸਤੇ ਭੇਜਿਆ ਹੈ, ਪਰ ਤੂੰ ਉਸ ਦਾ ਹੁਕਮ ਭੁੱਲ ਗਿਆ ਹੈਂ। ਜੋ ਆਪਣੇ ਰੱਬ ਨੂੰ ਭੁੱਲ ਜਾਏ, ਉਸ ਦੇ ਹੁਕਮ ਨੂੰ ਭੁੱਲ ਜਾਏ, ਉਸ ਦਾ ਸਾਡਾ ਕੀ ਮੇਲ? ਫਿਰ ਜਿਨ੍ਹਾਂ ਹਿੰਦੂਆਂ 'ਤੇ ਤੂੰ ਜ਼ੁਲਮ ਕਰ ਰਿਹਾ ਹੈਂ, ਉਹ ਉਸੇ ਰੱਬ ਦੇ ਬੰਦੇ ਹਨ ਜਿਸ ਨੇ ਤੈਨੂੰ ਬਾਦਸ਼ਾਹੀ ਦਿੱਤੀ ਹੈ, ਪਰ ਤੂੰ ਉਹਨਾਂ ਨੂੰ ਰੱਬ ਦੇ ਬੰਦੇ ਨਹੀਂ ਸਮਝਿਆ, ਉਹਨਾਂ ਦੇ ਧਰਮ ਤੇ ਧਰਮ ਸਥਲਾਂ ਦੀ ਨਿਰਾਦਰੀ ਕਰਦਾ ਰਿਹਾ ਹੈਂ।" ਹਕੂਮਤ ਨੂੰ ਤੇ ਫਿਰ ਹਿੰਦੁਸਤਾਨ ਦੇ ਬਾਦਸ਼ਾਹ ਨੂੰ ਇਸ ਤਰ੍ਹਾਂ ਦਾ ਜਵਾਬ ਦੇਣਾ ਦਲੇਰੀ ਦੀ ਹੀ ਚਰਮ ਸੀਮਾ ਸੀ। ਜਦੋਂ ਬਾਦਸ਼ਾਹ ਸ਼ਾਹ ਹਿੰਦੁਸਤਾਨ ਦੇ ਬਾਦਸ਼ਾਹ ਨੇ ਗੁਰੂ ਸਾਹਿਬ ਨੂੰ ਨੰਦ ਲਾਲ ਦੇ ਹੱਥ ਸੁਨੇਹਾ ਭੇਜਿਆ ਤਾਂ ਮਿਲਣ ਲਈ ਕਿਹਾ ਤਾਂ ਗੁਰੂ ਸਾਹਿਬ ਨੇ ਇਨਕਾਰ ਕਰ ਦਿੱਤਾ। ਬਹਾਦਰ ਸ਼ਾਹ ਹੰਕਾਰ ਕਰਦਿਆਂ ਕ੍ਰੋਧ 'ਚ ਬੋਲਿਆ, "ਉਹ ਕੌਣ ਹੁੰਦਾ ਹੈ ਮੁਗ਼ਲ ਸਾਮਰਾਜ ਨਾਲ ਟੱਕਰ ਲੈ ਸਕੇ? ਗਜ਼ਨੀ ਤੋਂ ਕੰਨਿਆ ਕੁਮਾਰੀ ਤੱਕ ਇਸ ਦੇ ਸਾਹਮਣੇ ਕੋਈ ਨਹੀਂ ਟਿਕਿਆ। ਇਹ ਪਹਾੜਾਂ ਨੂੰ ਚੀਰਨ ਤੇ ਦਰਿਆਵਾਂ ਨੂੰ ਪਾਰ ਕਰਨ ਵਾਲੀ ਕੌਮ ਹੈ। ਮੈਂ ਗੁਰੂ ਦਾ ਲਿਹਾਜ਼ ਕਰਦਾ ਹਾਂ, ਰੱਬ ਦਾ ਫ਼ਕੀਰ ਸਮਝ ਕੇ।" ਬਹਾਦਰ ਸ਼ਾਹ ਬਹੁਤ ਜਲਦੀ ਭੁੱਲ ਗਿਆ ਸੀ ਕਿ ਬਾਦਸ਼ਾਹੀ ਵੀ ਉਸਨੇ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਨਾਲ ਹੀ ਹਾਸਲ ਕੀਤੀ ਸੀ, ਪਰ ਫਿਰ ਵੀ ਉਸ ਕੋਲੋਂ ਨਾ ਰਿਹਾ ਗਿਆ ਤੇ ਮੱਲੋ-ਮੱਲੀ ਮਿਲਣ ਵਾਸਤੇ ਆ ਗਿਆ। ਜ਼ਖ਼ਮ ਕੁਰੇਦਣ ਲਈ ਪੁੱਛਦਾ ਹੈ, "ਕੈਸੀ ਗੁਜ਼ਰੀ?" ਗੁਰੂ ਸਾਹਿਬ ਦਾ ਜਵਾਬ ਸੀ, "ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸਤੀ ਸੇ ਗੁਜ਼ਰਾ, ਜਹਾਂ ਸੇ ਵੀ ਗੁਜ਼ਰਾ, ਬੜੀ ਮਸਤੀ ਸੇ ਗੁਜ਼ਰਾ।" ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।